ਅੱਜ ਦੇ ਦਿਨ ਸਿੱਖ ਕੌਮ ਦੇ ਬਹੁਤ ਹੀ ਮਹਾਨ ਲਿਖਾਰੀ, ਮਹਾਨ ਯੋਧੇ, ਮਹਾਨ ਵਿਦਵਾਨ ਅਤੇ ਸਿੱਖ ਕੌਮ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਹੀਦੀਆਂ ਦੇਣ ਵਾਲੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਾ ਅੱਜ ਸ਼ਹੀਦੀ ਦਿਹਾੜਾ ਹੈ। ਭਾਈ ਮਨੀ ਸਿੰਘ ਜੀ ਦਾ ਜਨਮ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਪਾਕਿਸਤਾਨ ਦੇ ਵਿੱਚ ਹੋਇਆ ਹੈ। ਭਾਈ ਮਨੀ ਸਿੰਘ ਜੀ ਦੇ ਪਿਤਾ ਮਾਈ ਦਾਸ ਜੀ ਹਨ, ਮਾਤਾ ਮਾਤਾ ਮਦਰੀ ਬਾਈ ਜੀ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਮਹਾਰਾਜ ਜੀਆਂ ਨੂੰ ਕੀਰਤਪੁਰ ਸਾਹਿਬ ਦੇ ਸਥਾਨ ਦੇ ਉੱਪਰ ਪਹਿਲੀ ਵਾਰ ਭਾਈ ਮਨੀ ਸਿੰਘ ਜੀ ਆਪਣੇ ਪਿਤਾ ਜੀ ਦੇ ਨਾਲ ਮਿਲੇ ਹਨ। ਸੋ ਗੁਰੂ ਹਰਿ ਰਾਏ ਜੀਆਂ ਤੋਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜੀਆਂ ਦੇ ਨਾਲ ਦਿੱਲੀ ਦੇ ਵਿੱਚ ਚਲੇ ਗਏ ਨੇ। ਉੱਥੇ ਹੀ ਭਾਈ ਲੱਖੀ ਸ਼ਾਹ ਜੀ ਵਣਜਾਰਾ, ਉਹਨਾਂ ਦੀ ਪੁੱਤਰੀ ਬੀਬੀ ਸੀਤੋ ਜੀ ਦੇ ਨਾਲ ਭਾਈ ਮਨੀ ਸਿੰਘ ਜੀ ਦਾ ਆਨੰਦ ਕਾਰਜ ਹੋਇਆ ਹੈ। ਫਿਰ ਵਾਪਸ ਪੰਜਾਬ ਦੀ ਧਰਤੀ ਦੇ ਉੱਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੇ ਕੋਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਆ ਗਏ ਹਨ। ਸੋ ਬਹੁਤ ਸਮਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੇ ਨਾਲ ਬਤੀਤ ਕੀਤਾ ਹੈ। ਸੋ 1675 ਦੇ ਵਿੱਚ ਜਿਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੀ ਸ਼ਹੀਦੀ ਹੋਈ ਹੈ, ਉਸ ਵਕਤ ਭਾਈ ਮਨੀ ਸਿੰਘ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਹਨ। ਜਿਸ ਵਕਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਇਥੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਕਿਉਂਕਿ ਸਤਿਗੁਰਾਂ ਨੇ ਹੁਕਮ ਕੀਤਾ ਸੀ ਕਿ ਸਾਰਿਆਂ ਤੋਂ ਪਹਿਲਾਂ ਬੀਬੀਆਂ ਤੇ ਬੱਚਿਆਂ ਨੂੰ ਇਸ ਕਿਲ੍ਹੇ ਦੇ ਵਿੱਚ ਲਿਜਾਇਆ ਜਾਵੇ। ਸੋ ਭਾਈ ਮਨੀ ਸਿੰਘ ਜੀ ਸਤਿਗੁਰਾਂ ਦੇ ਮਹਿਲਾਂ ਦੇ ਨਾਲ ਦਿੱਲੀ ਵੱਲ ਨੂੰ ਚਲੇ ਗਏ ਸਨ। 12 ਭਰਾ ਹਨ ਭਾਈ ਮਨੀ ਸਿੰਘ ਜੀ ਤੇ ਇਹਨਾਂ ਦੇ ਵਿੱਚੋਂ 11 ਭਰਾ ਜਿਹੜੇ ਹਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੀ ਸੇਵਾ ਕਰਦੇ ਕਰਦੇ ਜਿੰਨੀਆਂ ਵੀ ਜੰਗਾਂ ਹੋਈਆਂ ਨੇ ਉਹਨਾਂ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਸੋ ਇੱਕ ਇਹਨਾਂ ਦੇ ਭਰਾ ਅਮਰ ਚੰਦ ਜੀ ਹਨ, ਉਹ ਬਚਪਨ ਵਿੱਚ ਹੀ ਅਕਾਲ ਚਲਾਣਾ ਕਰ ਗਏ ਸਨ। ਕਿ ਬਾਬਾ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਕੇਸਰੀ ਚੰਦ ਪਹਾੜੀ ਰਾਜੇ ਜਿਹੜੇ ਸੀ ਕੇਸਰੀ ਚੰਦ, ਉਹਨਾਂ ਨੇ ਸ਼ਰਾਬੀ ਹਾਥੀ ਨੂੰ ਲੋਹਗੜ੍ਹ ਦੇ ਕਿਲ੍ਹੇ ਵੱਲ ਨੂੰ ਸ਼ਰਾਬ ਪਿਆ ਕੇ ਲੋਹੇ ਦੀਆਂ ਤਵੀਆਂ ਉਹਦੇ ਮੱਥੇ ਦੇ ਉੱਤੇ ਬੰਨ੍ਹ ਕੇ ਲੋਹਗੜ੍ਹ ਦੇ ਕਿਲ੍ਹੇ ਵੱਲ ਨੂੰ ਭਜਾਇਆ ਸੀ। ਉਸ ਹਾਥੀ ਦੇ ਮੱਥੇ ਦੇ ਵਿੱਚ ਨਾਗਣੀ ਮਾਰਨ ਵਾਲਾ ਭਾਈ ਬਚਿੱਤਰ ਸਿੰਘ, ਇਹ ਭਾਈ ਮਨੀ ਸਿੰਘ ਜੀ ਦਾ ਪੁੱਤਰ ਹੈ। ਤੇ ਕੇਸਰੀ ਚੰਦ ਨੇ ਭਰੀ ਸਭਾ ਦੇ ਵਿੱਚ ਇਹ ਮੂੰਹ ਦੇ ਵਿੱਚੋਂ ਆਪਣੇ ਬਚਨ ਕਹੇ ਸਨ ਕਿ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦਾ ਸੀਸ ਜਿਹੜਾ ਹੈ ਸਿਰ ਲਾਹ ਕੇ ਲੈ ਕੇ ਆਵਾਂਗਾ। ਤੇ ਜਦੋਂ ਭਾਈ ਮਨੀ ਸਿੰਘ ਜੀ ਦੇ ਦੂਸਰੇ ਪੁੱਤਰ ਭਾਈ ਉਦੇ ਸਿੰਘ ਨੂੰ ਪਤਾ ਲੱਗਾ ਹੈ ਕਿ ਕੇਸਰੀ ਚੰਦ ਨੇ ਇਸ ਤਰ੍ਹਾਂ ਬੜੇ ਮਾੜੇ ਬਚਨ ਕਹੇ ਹਨ ਸਤਿਗੁਰਾਂ ਦੇ ਪਰਥਾਏ, ਫਿਰ ਸਤਿਗੁਰਾਂ ਦੇ ਸਿੱਖ ਨੇ ਉਹ ਬਚਨ ਯਾਦ ਕੀਤੇ ਕਿ ਸੋ ਗੁਰ ਕੀ ਨਿੰਦਾ ਸੁਣੇ ਨ ਕਾਨ, ਭੇਟ ਕਰੇ ਤਿਸ ਸੰਗ ਕਿਰਪਾਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਆਪਣੇ ਹੱਥੀਂ ਬਾਬਾ ਉਦੇ ਸਿੰਘ ਜੀ ਨੂੰ ਕਲਪਾ ਬਰਛਾ ਦਿੱਤਾ ਸੀ। ਭਾਈ ਉਦੇ ਸਿੰਘ ਨੇ ਉਸ ਰਾਜੇ ਕੇਸਰੀ ਚੰਦ ਦਾ ਸਿਰ ਲਾਹ ਕੇ ਤੇ ਉਸੇ ਬਰਛੇ ਦੇ ਉੱਪਰ ਟੰਗ ਕੇ ਲੈ ਕੇ ਆਂਦਾ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਸਤਿਗੁਰਾਂ ਦਾ ਸੀਸ ਲਾਹੁਣ ਦੀਆਂ ਗੱਲਾਂ ਕਰਦਾ ਸੀ, ਪਰ ਸਤਿਗੁਰਾਂ ਦੇ ਸੇਵਕ ਨੇ ਸੀਸ ਉਹਦਾ ਲਾਹ ਕੇ ਲਿਆਂਦਾ ਸੀ, ਸਤਿਗੁਰਾਂ ਦੇ ਚਰਨਾਂ ਵਿੱਚ ਲਿਆ ਕੇ ਭੇਟਾ ਕਰ ਦਿੱਤਾ ਸੀ। ਸੋ ਇਹ ਭਾਈ ਉਦੇ ਸਿੰਘ ਵੀ ਭਾਈ ਮਨੀ ਸਿੰਘ ਜੀ ਦੇ ਪੁੱਤਰ ਹਨ। ਪ੍ਰਕਾਰ ਭਾਈ ਮਨੀ ਸਿੰਘ ਜੀ ਦੇ ਪਰਿਵਾਰ ਦੇ ਵਿੱਚੋਂ ਤਕਰੀਬਨ ਮਾਈਆਂ, ਬੀਬੀਆਂ, ਬੱਚਿਆਂ ਨੂੰ ਮਿਲਾ ਕਰਕੇ 58 ਜੀ ਸ਼ਹੀਦ ਹੋਏ ਹਨ।
ਜਿਸ ਵਕਤ ਦਸਵੇਂ ਪਾਤਸ਼ਾਹ ਜੀਆਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਚੱਲਦੇ ਹੋਏ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਉੱਪਰ ਪਹੁੰਚੇ ਨੇ। ਵਾਪਸ ਆਏ ਭਾਈ ਮਨੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਦਮਦਮਾ ਸਾਹਿਬ ਦੀ ਧਰਤੀ ਤੇ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਸਰੂਪ ਦੀ ਲਿਖਵਾਈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਤੋਂ ਕਰਾਈ ਸੀ। ਸੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦੂਸਰੀ ਵਾਰੀ ਜਦੋਂ ਸਰੂਪ ਲਿਖੇ ਗਏ ਤੇ ਉਹ ਭਾਈ ਮਨੀ ਸਿੰਘ ਜੀ ਨੇ ਆਪਣੇ ਹੱਥਾਂ ਦੇ ਨਾਲ ਲਿਖੇ ਹਨ, ਜੋ ਬਾਬਾ ਦੀਪ ਸਿੰਘ ਜੀ ਕੋਲ ਉਸ ਵਕਤ ਕਲਮਾਂ ਕਰਕੇ ਦਿਆ ਕਰਦੇ ਸੀ। ਫਿਰ ਉਸੇ ਸਰੂਪ ਤੋਂ ਹੀ ਅੱਗੇ ਬਾਬਾ ਦੀਪ ਸਿੰਘ ਜੀ ਨੇ 4 ਉਤਾਰੇ ਹੋਰ ਬੀੜਾਂ ਦੇ ਕੀਤੇ ਹਨ। ਸੋ ਜਿਹੜੇ ਬੀੜ ਭਾਈ ਮਨੀ ਸਿੰਘ ਜੀ ਨੇ ਆਪਣੇ ਹੱਥਾਂ ਦੇ ਨਾਲ ਲਿਖੀ ਸੀ, ਇਸੇ ਬੀੜ ਨੂੰ ਹੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਿਸ ਵਕਤ ਨੰਦੇੜ ਸਾਹਿਬ ਗਏ ਹਨ, ਹਜੂਰ ਸਾਹਿਬ, ਸੋ ਉੱਥੇ ਨਾਲ ਲੈ ਕੇ ਗਏ। ਉੱਥੇ ਲਿਜਾ ਕੇ ਇਸੇ ਸਰੂਪ ਨੂੰ ਹੀ ਸਤਿਗੁਰਾਂ ਨੇ 5 ਪੈਸੇ ਤੇ ਨਾਰੀਅਲ ਭੇਟ ਕੇ ਬਚਨ ਕਹੇ ਸਨ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਇਸੇ ਬੀੜ ਨੂੰ ਹੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਦਰਜਾ ਦਿੱਤਾ ਸੀ। ਸੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੰਦੇੜ ਸਾਹਿਬ ਦੀ ਧਰਤੀ ਤੇ ਜਾਣ ਤੋਂ ਪਹਿਲਾਂ ਭਾਈ ਮਨੀ ਸਿੰਘ ਜੀ ਨੂੰ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਅਤੇ ਅਕਾਲ ਬੁੰਗੇ ਦੀ ਸੇਵਾ ਸੌਂਪ ਕੇ ਗਏ ਨੇ, ਭਾਵ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਦੀ ਸੇਵਾ ਜਿਹੜੀ ਨੇ ਉਹ ਸੌਂਪ ਕੇ ਗਏ ਸਨ। ਪਹਿਲੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ, ਦੂਸਰੇ ਗ੍ਰੰਥੀ ਭਾਈ ਗੁਰਦਾਸ ਜੀ ਅਤੇ ਤੀਸਰੇ ਗ੍ਰੰਥੀ ਭਾਈ ਮਨੀ ਸਿੰਘ ਜੀ ਹੋਏ ਹਨ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ। ਸੋ ਇਸੇ ਅਨੁਸਾਰ ਭਾਈ ਮਨੀ ਸਿੰਘ ਜੀ ਜਿੱਥੇ ਗੁਰਮਤਿ ਦਾ ਪ੍ਰਚਾਰ ਕਰਿਆ ਕਰਦੇ ਸਨ, ਭਾਈ ਮਨੀ ਸਿੰਘ ਜੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਸ੍ਰੀ ਦਸਮ ਗ੍ਰੰਥ ਹੋਰ ਅਤੇ ਜਿੰਨੇ ਵੀ ਸਿੱਖ ਕੌਮ ਦੇ ਗ੍ਰੰਥ ਹਨ, ਸਾਰੇ ਗ੍ਰੰਥਾਂ ਦੇ ਅਧਿਐਨੀ, ਗਿਆਨੀ ਅਤੇ ਵਿਚਾਰਧਾਰਕ ਸਨ। ਸੋ ਇਸ ਕਰਕੇ ਬੇਅੰਤ ਸੰਗਤਾਂ ਭਾਈ ਮਨੀ ਸਿੰਘ ਜੀਆਂ ਦੇ ਪਾਸੋਂ ਵਿਚਾਰਾਂ ਸੁਣਨ ਦੇ ਲਈ ਇਕੱਠੀਆਂ ਹੋਇਆ ਕਰਦੀਆਂ ਸਨ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇੰਨਾ ਇਕੱਠ ਦੇਖ ਕਰਕੇ ਮੁਗਲ ਜ਼ਕਰੀਆ ਖਾਨ ਜਿਹੜਾ ਸੀ, ਉਸ ਨੇ ਫਿਰ ਇੱਥੇ ਕਰ ਟੈਕਸ ਲਾਉਣਾ ਕੀਤਾ ਕਿ ਸਾਨੂੰ ਰਕਮ ਅਦਾ ਕਰਿਆ ਕਰੋ। ਪਰ ਭਾਈ ਮਨੀ ਸਿੰਘ ਜੀ ਨੇ ਅੱਗੋਂ ਜਵਾਬ ਦੇ ਦਿੱਤਾ ਸੀ ਕਿ ਗੁਰੂ ਘਰ ਦੇ ਵਿੱਚ ਜਿੰਨੀ ਮਾਇਆ ਆਉਂਦੀ ਹੈ, ਗੁਰੂ ਨੂੰ ਭੇਟ ਆਉਂਦੀ ਹੈ, ਇਹਦੇ ਤੇ ਕਿਸੇ ਮਨੁੱਖ ਦਾ ਕੋਈ ਅਧਿਕਾਰ ਨਹੀਂ ਹੈ। ਸੋ ਇਸੇ ਗੱਲ ਦਾ ਬਹਾਨਾ ਬਣਾ ਕਰਕੇ ਤਕਰੀਬਨ 1738 ਦੇ ਵਿੱਚ ਭਾਈ ਮਨੀ ਸਿੰਘ ਜੀ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਹੁਕਮ ਦਿੱਤਾ ਗਿਆ। ਸੋ ਜਿਸ ਵਕਤ ਭਾਈ ਮਨੀ ਸਿੰਘ ਜੀ ਨੂੰ ਇਸ ਨਿਖਾਸ ਚੌਂਕ ਲਾਹੌਰ ਦੇ ਵਿੱਚ ਲਿਆਂਦਾ ਗਿਆ, ਸ਼ਹੀਦ ਕਰਨ ਲੱਗੇ, ਜਲਾਦ ਨੇ ਭਾਈ ਮਨੀ ਸਿੰਘ ਜੀ ਦਾ ਗੁੱਟ ਪਕੜ ਕੇ ਦਾਅ ਦੇ ਨਾਲ ਜਿਸ ਵਕਤ ਭਾਈ ਮਨੀ ਸਿੰਘ ਜੀ ਨਾਲ ਗੁੱਟ ਨੂੰ ਕੱਟਣ ਲੱਗਾ ਹੈ, ਭਾਈ ਮਨੀ ਸਿੰਘ ਜੀ ਨੇ ਰੋਕ ਦਿੱਤਾ। ਕਹਿਣ ਲੱਗੇ, ਤੇਰੇ ਮਾਲਕ ਨੇ ਤੈਨੂੰ ਹੁਕਮ ਕੀਤਾ ਕਿ ਬੰਦ-ਬੰਦ ਕੱਟਣਾ ਹੈ ਤੇ ਤੂੰ ਮੇਰੇ ਗੁੱਟ ਨੂੰ ਕੱਟਣ ਲੱਗਾ ਹੈ। ਬੰਦ-ਬੰਦ ਜਿੱਥੋਂ ਜਿੱਥੋਂ ਜੋੜ ਮੁੜਦਾ ਹੋਵੇ ਉਹਨੂੰ ਬੰਦ ਕਹਿੰਦੇ ਨੇ, ਤੇ ਮੇਰਾ ਜੋੜ ਮੇਰੀਆਂ ਉਂਗਲੀਆਂ ਦੇ ਵਿੱਚ 3 ਜੋੜ ਨੇ, ਪਹਿਲਾਂ ਤੂੰ ਉਹਨਾਂ ਜੋੜਾਂ ਤੋਂ ਮੈਨੂੰ ਕੱਟਣਾ ਸ਼ੁਰੂ ਕਰ। ਤੇ ਜਲਾਦ ਹੈਰਾਨ ਰਹਿ ਗਿਆ, ਕਹਿਣ ਲੱਗਾ ਕਿ ਮੌਤ ਨੂੰ ਸਾਹਮਣੇ ਵੇਖ ਕੇ ਵੀ ਭੋਰਾ ਭੈ ਨਹੀਂ ਹੈ। ਉਹ ਕਹਿੰਦਾ, ਮੌਤ ਦਾ ਭੈ ਮੈਨੂੰ ਕੀ ਹੋਣਾ ਹੈ, ਤੇਰੇ ਮਾਲਕ ਦਾ ਹੁਕਮ ਤਾਂ ਬਾਅਦ ਵਿੱਚ ਹੋਇਆ ਕਿ ਬੰਦ-ਬੰਦ ਕੱਟਣਾ ਹੈ, ਮੇਰੇ ਮਾਲਕ ਦਾ ਪਹਿਲਾਂ ਹੀ ਮੈਨੂੰ ਹੁਕਮ ਹੋ ਗਿਆ ਹੈ ਕਿ ਮਨੀ ਸਿੰਘ ਜੀ ਤੁਹਾਡਾ ਬੰਦ-ਬੰਦ ਵੀ ਕੱਟਿਆ ਜਾਵੇ, ਪਰ ਤੁਹਾਡੇ ਰਸ ਦੇ ਵਿੱਚ ਕੋਈ ਰੱਤੀ ਭਰ ਵੀ ਫਰਕ ਨਹੀਂ ਪਏਗਾ। ਜਿਸ ਵਕਤ ਦਮਦਮਾ ਸਾਹਿਬ ਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਮਹਾਨ ਸਰੂਪ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲਿਖਵਾਏ ਨੇ, ਉਸ ਵਕਤ 48 ਸਿੰਘਾਂ ਨੂੰ ਉੱਥੇ ਸਤਿਗੁਰਾਂ ਦੀ ਪਾਵਨ ਬਾਣੀ ਦੇ ਅਰਥ ਪੜ੍ਹਾਏ ਸਨ। 48 ਦੇ ਵਿੱਚੋਂ 46 ਸਿੰਘ ਜਿਹੜੇ ਨੇ ਉਹ ਵਿਦੇਹ ਮੁਕਤ ਹੋ ਗਏ ਸਨ, ਭਾਵ ਕਿ ਸਮੇਤ ਸਰੀਰਾਂ ਦੇ ਉਹ ਇਸ ਸੰਸਾਰ ਤੋਂ ਚਲੇ ਗਏ। ਪਰ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਨੂੰ ਪ੍ਰਚਾਰਕ ਰੱਖਣ ਦੇ ਲਈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਆਪ ਰੱਖਿਆ ਕੀਤੀ ਹੈ, ਰੱਖ ਲਏ ਹਨ। ਪਰ ਭਾਈ ਮਨੀ ਸਿੰਘ ਜੀ ਨੇ ਸਤਿਗੁਰਾਂ ਦੇ ਪਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਨੂੰ ਵੀ ਸ਼ਹਾਦਤ ਦਾ ਜਾਮ ਪ੍ਰਾਪਤ ਹੋਵੇ, ਆਪ ਜੀ ਕਿਰਪਾ ਕਰੋ, ਸਾਡੇ ਪ੍ਰੇਮ ਦੇ ਵਿੱਚ ਕੋਈ ਫਰਕ ਨਾ ਪਵੇ।
ਉਸ ਵਕਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਤੇ ਭਾਈ ਮਨੀ ਸਿੰਘ ਜੀ ਨੂੰ ਇਹ ਬਚਨ ਕਹੇ ਸਨ ਕਿ ਬਾਬਾ ਦੀਪ ਸਿੰਘ ਜੀ ਨੂੰ ਕਿਹਾ, ਭਾਈ ਦੀਪ ਸਿੰਘ ਜੀ, ਤੁਹਾਡਾ ਭਾਵੇਂ ਸੀਸ ਤਾਂ ਧੜ ਤੋਂ ਲੱਥ ਸਕਦਾ ਹੈ, ਪਰ ਸਤਿਗੁਰਾਂ ਦੇ ਚਰਨਾਂ ਦੇ ਨਾਲ ਜਿਹੜਾ ਪ੍ਰੇਮ ਹੈ ਉਹ ਕਦੇ ਵੀ ਝੁਕ ਨਹੀਂ ਸਕਦਾ, ਨਾ ਕਦੇ ਖਤਮ ਹੋ ਸਕਦਾ ਹੈ। ਤੇ ਭਾਈ ਮਨੀ ਸਿੰਘ ਜੀ ਨੂੰ ਸਤਿਗੁਰਾਂ ਨੇ ਇਹ ਬਚਨ ਕਹੇ ਸਨ ਕਿ ਭਾਈ ਮਨੀ ਸਿੰਘ ਜੀ, ਤੁਹਾਡਾ ਕੋਈ ਬੰਦ ਬੰਦ ਤਾਂ ਭਾਵੇਂ ਕੱਟ ਦੇਵੇ, ਪਰ ਸਿੱਖੀ ਦੇ ਪ੍ਰਤੀ ਜੋ ਤੁਹਾਡਾ ਪ੍ਰੇਮ ਹੈ ਉਹਨੂੰ ਕੋਈ ਮਿਟਾ ਨਹੀਂ ਸਕਦਾ। ਸੋ ਇਸ ਪ੍ਰਕਾਰ ਅੱਜ ਦੇ ਦਿਨ ਇਹ ਮਹਾਨ ਸ਼ਹੀਦ ਭਾਈ ਮਨੀ ਸਿੰਘ ਜੀ, ਉਹਨਾਂ ਦੀ ਅੱਜ ਦਾ ਸ਼ਹਾਦਤ ਦਾ ਦਿਹਾੜਾ ਹੈ। ਸੋ ਕੋਟਾਨ ਕੋਟ ਵਾਰ ਇਹਨਾਂ ਸ਼ਹੀਦਾਂ ਦੀਆਂ ਸ਼ਹੀਦੀਆਂ ਨੂੰ ਪ੍ਰਣਾਮ ਹੈ, ਜਿਨ੍ਹਾਂ ਨੇ ਆਪਣਾ ਖੂਨ ਡੋਲ੍ਹ ਕਰਕੇ ਸਿੱਖ ਕੌਮ ਨੂੰ ਸੁਰਜੀਤ ਕੀਤਾ ਹੈ, ਮਹਾਨ ਇਤਿਹਾਸ ਜਿਹੜਾ ਸਿਰਜਿਆ ਹੈ। ਅੱਜ ਵੀ ਇਸ ਇਤਿਹਾਸ ਨੂੰ ਜੇ ਪੜ੍ਹੀਏ ਸੁਣੀਏ ਤਾਂ ਰੌਂਗਟੇ ਖੜ੍ਹੇ ਹੋ ਜਾਂਦੇ ਨੇ ਕਿ ਸਿੱਖ ਕੌਮ ਦੇ ਵਿੱਚ ਐਡੇ ਐਡੇ ਮਹਾਨ ਜਰਨੈਲ ਹੋਏ ਨੇ, ਮਹਾਨ ਸ਼ਹੀਦ ਹੋਏ ਨੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਵੀ ਇਹਨਾਂ ਦੇ ਦੱਸੇ ਹੋਏ ਰਾਸਤੇ ਦੇ ਉੱਤੇ ਚੱਲ ਕਰਕੇ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭਾਉਣ ਦੀ ਬਲ ਬੁੱਧ ਤੇ ਸਤਿਗੁਰੂ ਜੀ ਸਮਰੱਥਾ ਬਖਸ਼ਿਸ਼।